ਆਤਮਾ ਤੱਕ ਜੀਣ ਵਾਲਾ ਜਿਹੜਾ ਮਨੁੱਖ ਹੈ, ਕਿਧਰੇ ਕਿਧਰੇ ਉਹ ਪਸ਼ੂਆਂ ਦੇ ਸੁਭਾਅ ਨੂੰ ਵੀ ਬਦਲਣ ਦੇ ਸਮਰੱਥ ਹੋ ਜਾਂਦਾ ਹੈ। ਨਾਗ ਦਾ ਕੰਮ ਹੈ ਡੰਗ ਮਾਰਨਾ ਤੇ ਮਨੁੱਖ ਨੂੰ ਖਤਮ ਕਰ ਦੇਣਾ, ਪਰ ਗੁਰੂ ਨਾਨਕ ਦੇ ਮੁਖੜੇ ਤੇ ਧੁੱਪ ਆਈ ਹੈ। ਇਹ ਨਾਗ ਇਤਨਾ ਕੋਮਲ ਹੋ ਗਿਆ ਜੋ ਸਾਰਿਆਂ ਨੂੰ ਛਾਂ ਦਿੰਦਾ ਹੈ, ਉਹਦੇ ਮੁਖੜੇ ਦੇ ਉੱਤੇ ਧੁੱਪ ਕਿਉਂ ਹੈ? ਆਪ ਛਾਂ ਕਰਨ ਲੱਗ ਪਿਆ। ਇਤਿਹਾਸ ਹੈ। ਇੱਕ ਨਾਗ ਛਾਇਆ ਕਰਨ ਲੱਗਿਆ ਗੁਰੂ ਨਾਨਕ ਦੇ ਮੁਖੜੇ ਤੋਂ, ਜਿਹਦੇ ਮੁਖੜੇ ਤੋਂ ਸਭ ਨੂੰ ਸ਼ਾਂਤੀ ਮਿਲਦੀ ਹੈ, ਸਕੂਨ ਮਿਲਦਾ ਹੈ, ਛਾਇਆ ਮਿਲਦੀ ਹੈ। ਇਹ ਸੂਰਜ ਤੂੰ ਉਹਦੇ ਮੁਖੜੇ ਦੇ ਉੱਤੇ ਧੁੱਪ ਕੀਤੀ ਹੋਈ ਹੈ ਕਰੜੀ, ਧੁੱਪ ਆਪ ਸਹਾਰੀ ਹੈ ਉਸਨੇ, ਗੁਰੂ ਨਾਨਕ ਦੇ ਮੁਖੜੇ ਤੇ ਧੁੱਪ ਨਹੀਂ ਆਉਣ ਦਿੱਤੀ। ਪਸ਼ੂ ਦਾ ਸੁਭਾਅ ਬਦਲ ਗਿਆ। ਇਸ ਪਸ਼ੂ ਨੇ ਆਪਣਾ